ਪੰਜਾਬ ਲਈ ਪੰਦਰਾਂ ਅਕਤੂਬਰ ਦਾ ਦਿਨ ਬਹੁਤ ਵੱਡਾ ਹੋਣ ਵਾਲਾ ਹੈ। ਤਿੰਨ ਦਹਾਕੇ ਤੋਂ ਜੇਲ੍ਹ ਵਿੱਚ ਬੰਦ ਬਲਵੰਤ ਸਿੰਘ ਰਾਜੋਆਣਾ ਮਾਮਲੇ ਦੀ ਇੱਕ ਅਹਿਮ ਸੁਣਵਾਈ ਇਸ ਦਿਨ ਸੁਪਰੀਮ ਕੋਰਟ ਵਿੱਚ ਹੋਣੀ ਹੈ। ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੇ ਮਾਮਲੇ ਵਿੱਚ ਆਪਣਾ ਪੱਖ ਰੱਖਣ ਲਈ ਆਖਿਆ ਹੈ। ਸੁਪਰੀਮ ਕੋਰਟ ਨੇ ਭਾਜਪਾ ਦੀ ਅਗਵਾਈ ਵਾਲੀ ਐਨਡੀਏ ਸਰਕਾਰ ਨੂੰ ਪੁੱਛਿਆ ਹੈ ਕਿ ਕੇਂਦਰ ਸਰਕਾਰ ਫਾਂਸੀ ਅਤੇ ਉਮਰ ਕੈਦ ਵਿੱਚੋਂ ਕਿਸ ਦੇ ਪੱਖ ਵਿੱਚ ਹੈ। ਹੁਣ ਇਹ modi ਸਰਕਾਰ ਉੱਤੇ ਨਿਰਭਰ ਕਰਦਾ ਹੈ ਕਿ ਉਸਨੇ ਇਸ ਬਾਰੇ ਕੀ ਪੱਖ ਰੱਖਣਾ ਹੈ। ਜੇਕਰ ਕੇਂਦਰ ਸਰਕਾਰ ਬਲਵੰਤ ਸਿੰਘ ਰਾਜੋਆਣਾ ਦੀ ਉਮਰ ਕੈਦ ਦੇ ਪੱਖ ਵਿੱਚ ਖੜਦੀ ਹੈ ਤਾਂ ਰਾਜੋਆਣਾ ਦੀ ਰਿਹਾਈ ਵੀ ਸੰਭਵ ਹੋ ਸਕਦੀ ਹੈ। ਜੇ ਕਿਤੇ ਕੇਂਦਰ ਸਰਕਾਰ ਨੇ ਦੂਜਾ ਸਟੈਂਡ ਲੈ ਲਿਆ ਤਾਂ ਫਾਂਸੀ ਵੀ ਹੋ ਸਕਦੀ ਹੈ। ਇਸ ਲਈ ਹੁਣ ਸਾਰਾ ਕੁਝ ਕੇਂਦਰ ਸਰਕਾਰ ਉੱਤੇ ਨਿਰਭਰ ਕਰਦਾ ਹੈ। ਵੈਸੇ ਸਾਬਕਾ ਕੇਂਦਰੀ ਮੰਤਰੀ harsimrat kaur ਬਾਦਲ ਨੇ ਜੋ ਦਲੀਲ ਦਿੱਤੀ ਹੈ, ਉਸ ਵਿੱਚ ਵਜ਼ਨ ਹੈ। ਨਾਲੇ ਅਕਾਲੀ ਭਾਜਪਾ ਗੱਠਜੋੜ ਮੁੜ ਕਰਨ ਲਈ ਜੋ ਜ਼ਮੀਨ ਤਲਾਸ਼ੀ ਜਾ ਰਹੀ ਹੈ, ਉਸ ਦਾ ਰਾਹ ਵੀ ਇੱਧਰੋਂ ਹੋ ਕੇ ਨਿਕਲਦਾ ਹੈ। ਸ਼ਾਇਦ ਇਸੇ ਲਈ ਬਾਦਲ ਪਤੀ ਪਤਨੀ ਦੋਵੇਂ ਇਕੱਠੇ ਇਸ ਮੁੱਦੇ ਉੱਤੇ ਬੋਲੇ ਨੇ। ਬੀਜੇਪੀ ਨੂੰ ਵੀ ਪੰਜਾਬ ਅੰਦਰ ਪੈਰ ਲਾਉਣ ਲਈ ਕੁਝ ਅਜਿਹੇ ਕਦਮ ਚੁੱਕਣੇ ਪੈਣੇ ਨੇ। ਰਹੀ ਗੱਲ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦੀ, ਤਾਂ ਉਹ congress ਵਿੱਚ ਹੁੰਦੇ ਹੋਏ ਵੀ ਰਾਜੋਆਣਾ ਮਾਮਲੇ ਵਿੱਚ ਬਹੁਤ ਸਖਤ ਬੋਲਦੇ ਰਹੇ ਨੇ ਅਤੇ ਭਾਜਪਾ ਵਿੱਚ ਆ ਕੇ ਵੀ ਉਹਨਾਂ ਸਟੈਂਡ ਨਹੀਂ ਬਦਲਿਆ। ਬੀਜੇਪੀ ਜੇਕਰ ਅਜਿਹਾ ਕੋਈ ਫੈਸਲਾ ਲੈਂਦੀ ਹੈ ਤਾਂ ਰਵਨੀਤ ਬਿੱਟੂ ਨੂੰ ਫਿਰ ਸਬਰ ਦਾ ਘੁੱਟ ਹੀ ਭਰਨਾ ਪੈਣਾ ਹੈ। ਇਸ ਮੁੱਦੇ ਉੱਤੇ ਗੱਲ ਅੱਗੇ ਕਰਾਂਗੇ। ਪਹਿਲਾਂ ਗੱਲ ਪੰਜਾਬ congress ਦੀ ਏਕਤਾ ਵਿੱਚ ਅਨੇਕਤਾ ਬਾਰੇ ਕਰਨੀ ਚਾਹਾਂਗੇ। ਪੰਜਾਬ ਦੀ congress ਹਾਈ ਕਮਾਨ ਦੇ ਦਬਾਅ ਹੇਠ ਬਾਹਰੀ ਤੌਰ ਉੱਤੇ ਇਕਜੁੱਟ ਹੋਣ ਦਾ ਦਿਖਾਵਾ ਤਾਂ ਕਰ ਰਹੀ ਹੈ, ਪਰ ਕੌੜਾ ਸੱਚ ਇਹੋ ਹੈ ਕਿ ਇਸ ਏਕਤਾ ਵਿੱਚ ਵੀ ਅਨੇਕਤਾ ਏ। ਦੋ ਪ੍ਰਮੁੱਖ ਧੜੇ ਤਾਂ congress ਵਿੱਚ ਪਹਿਲਾਂ ਹੀ ਮਜ਼ਬੂਤੀ ਨਾਲ ਅੱਗੇ ਵਧ ਰਹੇ ਨੇ। ਉੱਪਰੋਂ ਨਵਜੋਤ ਸਿੰਘ ਸਿੱਧੂ ਨੇ ਪ੍ਰਿਯੰਕਾ ਗਾਂਧੀ ਨਾਲ ਇੱਕ ਫੋਟੋ ਪਾ ਕੇ ਆਪਣੀ ਤਾਲ ਠੋਕਣ ਦੀ ਕੋਸ਼ਿਸ਼ ਕੀਤੀ ਹੈ। ਨਵਜੋਤ ਸਿੱਧੂ ਦੀ ਪ੍ਰਿਯੰਕਾ ਗਾਂਧੀ ਨਾਲ ਇਸ ਮੁਲਾਕਾਤ ਸਮੇਂ ਭਾਵੇਂ ਪੰਜਾਬ ਨੂੰ ਲੈ ਕੇ ਕੋਈ ਖਾਸ ਗੱਲ ਨਾ ਹੋਈ ਹੋਵੇ ਅਤੇ ਨਾ ਹੀ ਨਵਜੋਤ ਸਿੰਘ ਸਿੱਧੂ ਦੇ ਭਵਿੱਖ ਨੂੰ ਲੈ ਕੇ, ਪਰ ਦੋਵੇਂ ਪਾਸਿਓਂ ਸਿਆਸਤ ਗਰਮਾ ਗਈ ਹੈ। ਇਹ ਫੋਟੋ ਉਦੋਂ ਪਾਈ ਗਈ ਜਦੋਂ ਪੰਜਾਬ congress ਨੇ ਤਰਨਤਾਰਨ ਜ਼ਿਮਨੀ ਚੋਣ ਲਈ ਬਿਗਲ ਵਜਾਇਆ। gurdwara ਬੀੜ ਬਾਬਾ ਬੁੱਢਾ ਸਾਹਿਬ ਵਿਖੇ ਨਤਮਸਤਕ ਹੋ ਕੇ ਪੰਜਾਬ congress ਪ੍ਰਧਾਨ ਅਮਰਿੰਦਰ ਸਿੰਘ raja warring ਅਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਹੋਰ congress ਦੇ ਆਗੂਆਂ ਨਾਲ ਪਾਰਟੀ ਉਮੀਦਵਾਰ ਕਰਨਵੀਰ ਸਿੰਘ ਬੁਰਜ ਦੇ ਦਫ਼ਤਰ ਦਾ ਉਦਘਾਟਨ ਕੀਤਾ। ਇਸ ਮੌਕੇ ਬਾਜਵਾ ਤੇ raja warring ਦੋਹਾਂ ਨੇ ਆਖਿਆ ਕਿ ਤਰਨਤਾਰਨ ਦੀ ਜ਼ਿਮਨੀ ਚੋਣ ਪੰਜਾਬ ਦਾ ਸਿਆਸੀ ਭਵਿੱਖ ਤੈਅ ਕਰੇਗੀ। ਅਸਲ ਵਿੱਚ ਉਹਨਾਂ ਨੂੰ ਇਉਂ ਕਹਿਣਾ ਚਾਹੀਦਾ ਸੀ ਕਿ ਇਹ ਚੋਣ ਉਹਨਾਂ ਦੇ ਭਵਿੱਖ ਨੂੰ ਵੀ ਤੈਅ ਕਰੇਗੀ। ਇਸ ਮੌਕੇ congress ਪਾਰਟੀ ਦੇ ਮੁੱਖ ਮੰਤਰੀ ਦੇ ਦਾਅਵੇਦਾਰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ channi ਅਤੇ ਉਹਨਾਂ ਦੇ ਸਾਥੀ ਕਿਧਰੇ ਵੀ ਨਜ਼ਰ ਨਹੀਂ ਆਏ। ਪਰ ਦੂਜੇ ਪਾਸੇ ਹਰਿਆਣਾ ਦੇ ਆਈਪੀਐਸ ਅਧਿਕਾਰੀ ਬਾਈ ਪੂਰਨ ਕੁਮਾਰ ਦੀ ਖੁਦਕੁਸ਼ੀ ਮਾਮਲੇ ਵਿੱਚ ਮੀਡੀਆ ਦੇ ਰੂਬਰੂ ਕਰਨ ਸਮੇਂ congress ਪਾਰਟੀ ਨੇ ਅੱਜ channi ਨੂੰ ਹੀ ਮੂਹਰੇ ਕੀਤਾ। ਇਸ ਮੌਕੇ ਪੰਜਾਬ congress ਪ੍ਰਧਾਨ ਅਮਰਿੰਦਰ ਸਿੰਘ raja warring ਵੀ ਉਹਨਾਂ ਦੇ ਨਾਲ ਬੈਠੇ ਭਾਵੇਂ ਨਜ਼ਰ ਆਏ, ਪਰ ਪੰਜਾਬ ਦਾ ਵੱਡਾ ਦਲਿਤ ਚਿਹਰਾ ਹੋਣ ਕਰਕੇ congress ਨੇ channi ਨੂੰ ਹੀ ਇਸ ਮੁੱਦੇ ਉੱਤੇ ਮੂਹਰੇ ਰੱਖਣਾ ਬਿਹਤਰ ਸਮਝਿਆ। ਤਰਨਤਾਰਨ ਜ਼ਿਮਨੀ ਚੋਣ ਹੀ ਨਹੀਂ, ਸਗੋਂ ਦੋ ਹਜ਼ਾਰ ਸਤਾਈ ਦੀਆਂ ਆਮ ਵਿਧਾਨ ਸਭਾ ਚੋਣਾਂ ਜਿੱਤਣਾ ਵੀ congress ਪਾਰਟੀ ਲਈ ਵੱਡੀ ਚੁਣੌਤੀ ਹੈ। ਇਹ ਚੁਣੌਤੀ ਅਕਾਲੀ ਭਾਜਪਾ ਗੱਠਜੋੜ ਹੋਣ ਦੀ ਸੂਰਤ ਵਿੱਚ ਹੋਰ ਵੱਡੀ ਹੋ ਸਕਦੀ ਹੈ। ਕਿਹਾ ਜਾਂਦਾ ਹੈ ਕਿ ਅੰਦਰ ਖਾਤੇ ਭਾਰਤੀ ਜਨਤਾ ਪਾਰਟੀ ਅਤੇ shiromani ਅਕਾਲੀ ਦਲ ਦੀ ਨੇੜਤਾ ਹੋਈ ਹੈ। ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਤਾਂ ਬੜੇ ਚਿਰ ਤੋਂ ਸ਼ਰੇਆਮ ਇਸ ਦਾ ਪੱਖ ਪੂਰਦੇ ਆ ਰਹੇ ਨੇ। ਉਧਰ ਹਾਲ ਹੀ ਵਿੱਚ ਕੈਪਟਨ amarinder ਸਿੰਘ ਨੇ ਵੀ ਇਸ ਮੁੱਦੇ ਨੂੰ ਉਭਾਰਿਆ ਅਤੇ ਉਹ ਵੀ ਗੱਠਜੋੜ ਦੇ ਪੱਖ ਵਿੱਚ ਦਿਖਾਈ ਦਿੱਤੇ। ਦੋਹੇ ਪਾਰਟੀਆਂ ਨੂੰ ਪਤਾ ਹੈ ਕਿ ਇਕੱਲੇ-ਇਕੱਲੇ ਚੋਣ ਮੈਦਾਨ ਵਿੱਚ ਜਾਣ ਉੱਤੇ ਦੋਹਾਂ ਦੇ ਪੱਲੇ ਕੁਝ ਨਹੀਂ ਪੈਣਾ। ਗੱਠਜੋੜ ਕਰਕੇ ਜੇ ਗੇਮ ਇਹਨਾਂ ਦੀ ਨਹੀਂ ਬਣੀ ਤਾਂ ਇਹ ਹੋਰਨਾਂ ਦੀ ਗੇਮ ਵਿਗਾੜਨ ਦੀ ਸਥਿਤੀ ਵਿੱਚ ਆ ਸਕਦੇ ਨੇ। ਹੁਣ ਗੱਠਜੋੜ ਕਰਨ ਲਈ ਕੋਈ ਠੋਸ ਮੁੱਦਾ ਵੀ ਚਾਹੀਦਾ ਹੈ। ਜੇ ਬੀਜੇਪੀ ਪੰਜਾਬ ਅਤੇ ਸਿੱਖਾਂ ਦੇ ਹੱਕ ਵਿੱਚ ਅਤੇ ਪੱਖ ਵਿੱਚ ਕੁਝ ਐਲਾਨ ਕਰੇਗੀ ਤਾਂ ਹੀ ਇਸ ਨੂੰ ਆਧਾਰ ਬਣਾ ਕੇ ਗੱਠਜੋੜ ਲਈ ਅੱਗੇ ਵਧਿਆ ਜਾ ਸਕਦਾ ਹੈ। ਫਿਰ ਅਜਿਹਾ ਕੀ ਹੋ ਸਕਦਾ ਹੈ? shiromani ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੀ ਮੈਂਬਰ ਪਾਰਲੀਮੈਂਟ ਪਤਨੀ harsimrat kaur ਬਾਦਲ ਦੇ ਇੱਕੋ ਦਿਨ ਇੱਕੋ ਜਿਹੇ ਬਿਆਨ ਕਿਸੇ ਪਾਸੇ ਤਾਂ ਇਸ਼ਾਰਾ ਕਰਦੇ ਨੇ। ਬਾਦਲ ਪਤੀ ਪਤਨੀ ਨੇ balwant singh rajoana ਦੀ ਫਾਂਸੀ ਦੀ ਸਜ਼ਾ ਮਾਫ ਕਰਨ ਉੱਤੇ ਜ਼ੋਰ ਦਿੱਤਾ ਹੈ ਕਿ ਕੇਂਦਰ ਵੱਲੋਂ ਬੰਦੀ ਸਿੰਘ ਰਿਹਾ ਕਰਨ ਅਤੇ balwant singh rajoana ਦੀ ਫਾਂਸੀ ਦੀ ਸਜ਼ਾ ਉਮਰ ਕੈਦ ਵਿੱਚ ਬਦਲਣ ਲਈ ਕੋਈ ਪੈਂਤੜਾ ਅਪਣਾਇਆ ਜਾਏਗਾ। ਇਸ ਗੱਲ ਦੀ ਸੰਭਾਵਨਾ ਨਜ਼ਰ ਆਉਣ ਲੱਗੀ ਹੈ ਅਤੇ ਆਸਾਰ ਵੀ ਬਣ ਰਹੇ ਨੇ। ਸਭ ਤੋਂ ਪਹਿਲਾਂ ਦੇਖੋ congress ਦੇ ਦਲਿਤ ਚਿਹਰੇ ਅਤੇ ਜਲੰਧਰ ਤੋਂ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ channi ਨੇ ਅੱਜ ਹਰਿਆਣਾ ਨਾਲ ਸੰਬੰਧਿਤ ਆਈਪੀਐਸ ਅਧਿਕਾਰੀ ਬਾਈ ਪੂਰਨ ਕੁਮਾਰ ਦੀ ਮੌਤ ਦੇ ਮਾਮਲੇ ਵਿੱਚ ਕੀ ਆਖਿਆ। ਉਹਨਾਂ ਕਿਸੇ ਦਾ ਵੀ ਖੁਦਕੁਸ਼ੀ ਨੋਟ ਮਿਲਣ ਉੱਤੇ ਹੋਣ ਵਾਲੀ ਕਾਰਵਾਈ ਬਾਰੇ ਦੱਸਿਆ ਅਤੇ ਆਖਿਆ ਕਿ ਖੁਦਕੁਸ਼ੀ ਨੋਟ ਵਿੱਚ ਮੌਤ ਲਈ ਜ਼ਿੰਮੇਵਾਰ ਦੱਸੇ ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਜਾਂਦਾ ਹੈ, ਪਰ ਬਾਈ ਪੂਰਨ ਕੁਮਾਰ ਦੇ ਮਾਮਲੇ ਵਿੱਚ ਕਾਨੂੰਨ ਹੀ ਛਿੱਕੇ ਟੰਗ ਦਿੱਤਾ ਗਿਆ।
ਕੋਈ ਵੀ ਸੁਸਾਈਡ ਨੋਟ ਆਉਂਦਾ ਹੈ ਤਾਂ ਉਹਦੇ ਤੇ ਕਾਰਵਾਈ ਹੁੰਦੀ ਹੈ, ਉਹਦੇ ਤੇ ਪਰਚਾ ਹੁੰਦਾ ਹੈ ਤੇ ਜੋ ਜੋ ਨਾਮ ਉਹਦੇ ਵਿੱਚ ਲਿਖੇ ਹੁੰਦੇ, ਫਸਟ ਇਨਫੋਰਮੇਸ਼ਨ ਰਿਪੋਰਟ ਚੋਂ ਨਾਮ ਆਉਂਦੇ ਹੈ। ਲੇਕਿਨ ਬੀਜੇਪੀ ਰੂਲਡ ਹਰਿਆਣਾ ਸਟੇਟ ਹੋਣ ਕਰਕੇ, ਚੰਡੀਗੜ੍ਹ ਦੀ ਜਿਹੜੀ ਯੂਨੀਅਨ ਟੈਰੀਟਰੀ ਹੈ ਬੀਜੇਪੀ ਦੇ ਅਧਿਕਾਰ ਅੰਦਰ ਹੋਣ ਕਰਕੇ, ਉਹਦੇ ਉਹ ਨਾਮ ਐਫ ਆਈ ਆਰ 'ਚ ਨਹੀਂ ਲਿਖੇ ਗਏ ਜਿਹੜੇ ਬੰਦਿਆਂ ਨੇ ਜ਼ਿੰਮੇਵਾਰ ਸੀ ਉਹਦੇ ਸੁਸਾਈਡ ਨੋਟ ਦੇ ਮੁਤਾਬਕ। ਤੇ ਅੱਜ ਛੇ ਦਿਨ ਹੋ ਗਏ, ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਹੋਈ ਡੀਜੀਪੀ ਤੇ ਜਾਂ ਉਹਨਾਂ ਸਾਰੇ ਲੋਕਾਂ ਤੇ। ਪਰਿਵਾਰ ਨੂੰ ਇੱਥੇ ਤੱਕ ਕਿ ਉਸ ਦੀ ਲਾਸ਼ ਦਾ ਮੂੰਹ ਦੇਖਣ ਤੱਕ ਨਸੀਬ ਨਹੀਂ ਹੋਇਆ ਅੱਜ ਤੱਕ। ਹਰ ਰੋਜ਼ ਲਾਸ਼ ਦਾ ਨਿਰਾਦਰ ਕੀਤਾ ਜਾਂਦਾ। ਕਦੇ ਸੋਲਾਂ ਸੈਕਟਰ ਤੋਂ ਪੀਜੀਆਈ ਲੈ ਜਾਂਦੇ, ਪੀਜੀਆਈ ਤੋਂ ਦੂਸਰੇ ਪਾਸੇ ਲਿਆਂਦੇ ਪਰਿਵਾਰ ਦੀ ਇਜਾਜ਼ਤ ਤੋਂ ਬਿਨਾਂ।
ਬੱਚਿਆਂ ਨੂੰ ਪਰ ਉਹਦਾ ਉਸਦੇ ਪਿਤਾ ਦੀ ਲਾਸ਼ ਤੱਕ ਜਾਣ ਨਹੀਂ ਦਿੱਤਾ ਗਿਆ। ਹਰਿਆਣਾ ਪੁਲਿਸ, ਹਰਿਆਣਾ ਦੇ ਬੀਜੇਪੀ ਦੇ ਲੀਡਰ ਹਰ ਰੋਜ਼ ਪਰਿਵਾਰ ਨੂੰ ਆ ਕੇ ਦਬਾਉਂਦੇ ਆ ਕਿ ਉਹ ਆਪਣੇ ਹੱਕਾਂ ਲਈ ਨਾ ਲੜਨ। ਪੂਰੇ ਦੇਸ਼ ਦੀ ਮਿਨੋਰਟੀ, ਦਲਿਤ ਵਰਗ, ਪਿਛੜਾ ਵਰਗ, ਆਦੀਵਾਸੀ, ਹਰ ਗਰੀਬ ਪਰਿਵਾਰ ਅੱਜ ਚਿੰਤਤ ਹੈ ਆਪਣੇ ਫਿਊਚਰ ਦੇ ਲਈ ਇਸ ਸਰਕਾਰ ਦੇ ਵਿੱਚ। ਦਲਿਤ ਵਰਗ, ਪਿਛੜਾ ਵਰਗ, ਜਨਜਾਤੀਆਂ ਤੇ ਮਿਨੋਰਟੀਜ਼ ਦਾ ਰਹਿਣਾ ਮੁਹਾਲ ਹੋਇਆ ਹੋਇਆ ਇਸ ਦੇਸ਼ ਦੇ ਵਿੱਚ ਤੇ ਉਹਨਾਂ ਨੂੰ ਅਤਿਆਚਾਰ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਏਡੀਜੀਪੀ ਹਰਿਆਣਾ ਦੀ ਮੌਤ ਲਈ ਬੰਦੇ ਜ਼ਿੰਮੇਵਾਰ ਹੈ, ਉਹਨਾਂ ਨੂੰ ਤੁਰੰਤ ਫੜਿਆ ਜਾਵੇ। ਜਿਹੜਾ ਡੀਜੀਪੀ ਹੈ ਉੱਥੇ ਦਾ, ਉਸ ਨੂੰ ਤੁਰੰਤ ਅਹੁਦੇ ਤੋਂ ਲਾਂਭੇ ਕੀਤਾ ਜਾਵੇ ਤੇ ਉਹਨੂੰ ਹੱਥਕੜੀ ਲਗਾ ਕੇ ਅੰਦਰ ਦਿੱਤਾ ਜਾਵੇ।
ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ channi ਨੇ ਤਾਂ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਇਸ ਆਈਪੀਐਸ ਅਧਿਕਾਰੀ ਦੀ ਮੌਤ ਦੇ ਮਾਮਲੇ ਵਿੱਚ ਕੈਂਡਲ ਮਾਰਚ ਕਰਨ ਦਾ ਵੀ ਐਲਾਨ ਕੀਤਾ। ਉਹਨਾਂ ਦੱਸਿਆ ਕਿ ਪੰਜਾਬ congress ਭਲਕੇ ਇਸ ਮੁੱਦੇ ਉੱਤੇ ਕੈਂਡਲ ਮਾਰਚ ਕਰੇਗੀ, ਜੋ ਸਾਰੇ ਪੰਜਾਬ ਵਿੱਚ ਹੋਏਗਾ। congress ਸਣੇ ਸਾਰੀਆਂ ਪਾਰਟੀਆਂ ਨੂੰ ਪਤਾ ਹੈ ਕਿ ਪੰਜਾਬ ਅੰਦਰ ਤੇਤੀ ਫੀਸਦੀ ਤੋਂ ਵਧੇਰੇ ਦਲਿਤ ਵੋਟ ਹੈ। rahul gandhi ਤਾਂ ਕਈ ਸਾਲਾਂ ਤੋਂ ਇਸ ਵੋਟ ਬੈਂਕ ਉੱਤੇ ਧਿਆਨ ਕੇਂਦਰਿਤ ਕਰਕੇ ਰੱਖਦੇ ਨੇ। ਇਹ ਮੁੱਦਾ ਜਿੱਥੇ ਹਰਿਆਣਾ ਵਿੱਚ ਬੀਜੇਪੀ ਦੀ ਨਾਇਬ ਸਿੰਘ ਸੈਣੀ ਸਰਕਾਰ ਲਈ ਸਿਰਦਰਦੀ ਬਣ ਸਕਦਾ ਹੈ, ਉੱਥੇ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਅਤੇ ਬਿਹਾਰ ਸਣੇ ਪੂਰੇ ਦੇਸ਼ ਵਿੱਚ ਇਸ ਕਰਕੇ ਦਲਿਤਾਂ ਦੇ ਭਾਰੀ ਰੋਹ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ।
हम कल को पूरे स्टेट में कैंडल मार्च करेंगे। अगर ये मसला हल नहीं करती सरकार, परिवार सेटिस्फाई नहीं होता, तो एजिटेशन को आगे बढ़ाया जाएगा। एडीजीपी हरियाणा ने सुसाइड किया है, वो एक मनुवादी सोच से उत्पीड़ित था, उस पे अत्याचार होते थे और उसने अपने सुसाइड नोट में लिखा है, जिन लोगों के नाम सुसाइड नोट में हैं उन पे कार्रवाई करके उनको अंदर करें और उनको डीजीपी को वहाँ से हटाएं। ये हम परिवार की मांग है। इसमें क्या गलत मांग रहे हैं जिसकी वजह से उनका एक एडीजीपी रैंक है, जिसकी घरवाली आईएएस है, की मौत हुई है, उसके ऊपर क्यों कार्रवाई नहीं हो रही? ये सारी congress की मांग है।
ਤਰਨਤਾਰਨ ਦੀ ਜ਼ਿਮਨੀ ਚੋਣ ਲਈ ਪ੍ਰਚਾਰ ਮੁਹਿੰਮ ਆਰੰਭ ਕਰਨ ਸਣੇ amarinder ਸਿੰਘ raja warring ਅਤੇ ਪ੍ਰਤਾਪ ਸਿੰਘ ਬਾਜਵਾ ਨੇ ਜੋ ਆਖਿਆ, ਉਹ ਸੁਣਨ ਤੋਂ ਪਹਿਲਾਂ ਇੱਕ ਵਾਰ ਬਾਦਲ ਪਤੀ ਪਤਨੀ ਨੂੰ ਦੇਖ ਲਓ, ਜਿਹੜੇ balwant singh rajoana ਦੀ ਫਾਂਸੀ ਦੀ ਸਜ਼ਾ ਮਾਫ ਕਰਨ ਦਾ ਮੁੱਦਾ ਚੁੱਕਦੇ ਹੋਏ ਬੀਜੇਪੀ ਦੀ ਸਰਕਾਰ ਨੂੰ ਆਹ ਸੁਨੇਹਾ ਦੇ ਰਹੇ ਨੇ। ਆਉਣ ਵਾਲੀ ਪੰਦਰਾਂ ਅਕਤੂਬਰ ਨੂੰ ਸੁਪਰੀਮ ਕੋਰਟ ਵਿੱਚ ਰਾਜੋਆਣਾ ਮਾਮਲੇ ਦੀ ਸੁਣਵਾਈ ਹੈ। ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਪੁੱਛਿਆ ਹੋਇਆ ਹੈ ਕਿ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਦੇਣ ਜਾਂ ਉਮਰ ਕੈਦ ਦੇਣ ਬਾਰੇ ਫੈਸਲਾ ਕਰਕੇ ਦੱਸਿਆ ਜਾਵੇ। ਇਸ ਤਰ੍ਹਾਂ ਗੇਂਦ ਹੁਣ ਕੇਂਦਰ ਸਰਕਾਰ ਦੇ ਪਾਲੇ ਵਿੱਚ ਹੈ। ਇਸੇ ਲਈ ਬਾਦਲ ਪਤੀ ਪਤਨੀ ਕੇਂਦਰ ਸਰਕਾਰ ਨੂੰ ਅਪੀਲ ਕਰ ਰਹੇ ਨੇ ਕਿ ਇਹ ਫੈਸਲੇ ਤੋਂ ਪਹਿਲਾਂ ਗੱਠਜੋੜ ਦੇ ਐਲਾਨ ਲਈ ਗਰਾਊਂਡ ਤਿਆਰ ਹੋ ਰਹੀ ਹੈ। ਇਸ ਤੋਂ ਤਾਂ ਇਹੋ ਲੱਗਦਾ ਹੈ ਕਿ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਉਮਰ ਕੈਦ ਵਿੱਚ ਬਦਲਣ ਦਾ ਫੈਸਲਾ ਆ ਜਾਏਗਾ। ਵੈਸੇ harsimrat kaur ਬਾਦਲ ਨੇ ਕੇਂਦਰ ਸਰਕਾਰ ਨੂੰ ਇਹ ਵੀ ਯਾਦ ਕਰਾਇਆ ਕਿ ਉਹਨਾਂ ਦੋ ਹਜ਼ਾਰ ਉੱਨੀ ਵਿੱਚ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹ ਸਾਲਾ ਗੁਰਪੁਰਬ ਮੌਕੇ ਬੰਦੀ ਸਿੰਘ ਰਿਹਾ ਕਰਨ ਦਾ ਐਲਾਨ ਕਰਕੇ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਸੀ।
ਪਿਛਲੇ ਲੰਬੇ ਸਮੇਂ ਤੋਂ ਪਾਰਲੀਮੈਂਟ ਵਿੱਚ ਵੀ ਬੰਦੀ ਸਿੱਖਾਂ ਦੇ ਰਿਹਾਈ ਦਾ ਮੁੱਦਾ ਮੈਂ ਲਗਾਤਾਰ ਚੱਕਦੀ ਰਹੀ ਹਾਂ। ਅੱਜ ਮੈਂ ਆਪ ਜੀ ਦੇ ਰਾਹੀਂ ਸਮੂਹ ਸੰਗਤਾਂ ਦੀ ਭਾਵਨਾ ਦੇਸ਼ ਦੀ ਸਰਕਾਰ ਤੱਕ ਪਹੁੰਚਾਉਣਾ ਚਾਹਾਂਗੀ ਕਿ ਸੁਪਰੀਮ ਕੋਰਟ ਨੇ ਸਰਕਾਰ ਨੂੰ ਆਉਣ ਵਾਲੀ ਪੰਦਰਾਂ ਤਰੀਕ ਨੂੰ ਫੈਸਲਾ ਲੈਣ ਨੂੰ ਕਿਹਾ ਹੈ ਕਿ ਭਾਈ ਰਾਜੋਆਣਾ ਜੀ ਦੀ ਰਿਹਾਈ ਦਾ ਫੈਸਲਾ ਲਿੱਤਾ ਜਾਏ, ਕਿ ਉਹਨਾਂ ਨੂੰ ਫਾਂਸੀ ਦਿੱਤੀ ਜਾਏ ਜਾਂ ਉਹਨਾਂ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ 'ਚ ਬਦਲਿਆ ਜਾਏ। ਇਹ ਸਰਕਾਰ ਨੇ ਆਪਣਾ ਪੱਖ ਪੇਸ਼ ਕਰਨਾ ਹੈਗਾ, ਉਹਨਾਂ ਦਾ ਕੀ ਫੈਸਲਾ ਹੈ। ਆਪਾਂ ਸਾਰੇ ਜਾਣਦੇ ਹਾਂ ਕਿ ਉੱਨੀ ਸੌ ਚੁਰਾਸੀ 'ਚ ਜਿਹੋ ਜਿਹੇ ਹਾਲਾਤ ਪੰਜਾਬ ਵਿੱਚ ਸੀ, ਜਿਸ ਤਰ੍ਹਾਂ ਨੌਜਵਾਨਾਂ ਨੂੰ ਚੱਕ ਚੱਕ ਕੇ ਮਾਰਿਆ ਗਿਆ ਸੀ ਤੇ ਬਹੁਤ ਸਾਰੇ ਸਾਡੇ ਸਿੱਖ ਭਾਵਨਾਵਾਂ ਵਿੱਚ ਬਹਿ ਕੇ ਉਹਨਾਂ ਨੇ ਕੁਝ ਕਦਮ ਚੱਕੇ, ਜਿਨ੍ਹਾਂ ਕਦਮਾਂ ਦੀ ਉਹਨਾਂ ਨੇ ਸਜ਼ਾ ਵੀ ਭੁਗਤੀ। ਭਾਈ ਰਾਜੋਆਣਾ ਜੀ ਨੂੰ ਤੀਹ ਸਾਲ ਤੋਂ ਵੱਧ ਇਹਨਾਂ ਨੂੰ ਜੇਲ੍ਹ ਵਿੱਚ ਹੋ ਗਏ ਨੇ, ਜਿਹਦੇ ਵਿੱਚੋਂ ਪਿਛਲੇ ਬਾਰਾਂ ਤੇਰਾਂ ਸਾਲਾਂ 'ਚੋਂ ਉਹ ਇਕੱਲੇ ਇੱਕ ਸੈੱਲ 'ਚ, ਆਈਸੋਲੇਸ਼ਨ 'ਚ ਉਹਨਾਂ ਨੂੰ ਰੱਖਿਆ, ਨਜ਼ਰਬੰਦ ਕੀਤਾ ਗਿਆ। ਜਿਹੜੇ ਇਨਸਾਨ ਨੇ ਆਪ ਦੀ ਪੂਰੀ ਸਜ਼ਾ ਵੀ ਕੱਟ ਲਿੱਤੀ ਹੈ, ਅੱਜ ਮੈਂ ਬੇਨਤੀ ਕਰਦੀ ਹਾਂ ਕਿ ਸਰਕਾਰ ਨੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਾਢੇ ਪੰਜ ਸੌ ਸਾਲਾਂ ਪ੍ਰਕਾਸ਼ ਪੁਰਬ ਦੋ ਹਜ਼ਾਰ ਉੱਨੀ 'ਚ ਸਿੱਖ ਕੌਮ ਦੇ ਨਾਲ ਵਾਅਦਾ ਕੀਤਾ ਸੀ ਤੇ ਨੋਟੀਫਿਕੇਸ਼ਨ ਕੱਟੀ ਕੱਢੀ ਸੀ ਕਿ ਜਿੰਨੇ ਵੀ ਬੰਦੀ ਸਿੱਖ ਨੇ ਉਹਨਾਂ ਨੂੰ ਰਿਹਾ ਕੀਤਾ ਜਾਊਗਾ ਤੇ ਭਾਈ ਰਾਜੋਆਣਾ ਜੀ ਦੀ ਫਾਂਸੀ ਨੂੰ ਉਮਰ ਕੈਦ 'ਚ ਬਦਲਿਆ ਜਾਊਗਾ। ਇਹ ਫੈਸਲਾ ਦੋ ਹਜ਼ਾਰ ਉੱਨੀ 'ਚ ਨੋਟੀਫਿਕੇਸ਼ਨ ਕੱਢ ਕੇ ਇੱਕ ਵੱਡਾ ਤੋਹਫਾ ਸਿੱਖ ਕੌਮ ਨੂੰ ਦਿੱਤਾ ਸੀ, ਲੇਕਿਨ ਉੱਨੀ ਸੌ ਦੋ ਹਜ਼ਾਰ ਉੱਨੀ ਵੀ ਨਿਕਲ ਗਈ ਤਾਂ ਦੋ ਹਜ਼ਾਰ ਪੱਚੀ 'ਚ ਬੈਠਿਆ ਉਸ ਵਾਅਦੇ ਦੇ ਉੱਤੇ ਅੱਜ ਤਾਈਂ ਸਰਕਾਰ ਪੂਰੀ ਨਹੀਂ ਉਤਰੀ ਹੈ। ਅੱਜ ਮੈਂ ਤੁਹਾਨੂੰ ਬੇਨਤੀ ਕਰਦੀ ਹਾਂ ਕਿ ਅਗਲੇ ਮਹੀਨੇ ਅਸੀਂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਹਿੰਦ ਦੀ ਚਾਦਰ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਮਨਾ ਰਹੇ ਹਾਂ, ਜਿਨ੍ਹਾਂ ਨੇ ਆਪਣਾ ਸੀਸ ਕੁਰਬਾਨ ਕਰ ਦਿੱਤਾ ਹਿੰਦੂ ਧਰਮ ਨੂੰ ਬਚਾਉਣ ਵਾਸਤੇ। ਅੱਜ ਮੈਂ ਬੇਨਤੀ ਕਰਦੀ ਹਾਂ ਸਾਡੇ ਬੰਦੀ ਸਿੱਖਾਂ ਨੇ ਆਪਣੀ ਸਾਰੀ ਉਮਰ ਕੁਰਬਾਨ ਕਰਤੀ ਸਿੱਖ ਕੌਮ ਵਾਸਤੇ, ਤੇ ਅੱਜ ਪੰਦਰਾਂ ਤਰੀਕ ਨੂੰ ਤੁਸੀਂ ਫੈਸਲਾ ਸੁਣਾਓ। ਹੱਥ ਬੰਨ੍ਹ ਕੇ ਬੇਨਤੀ ਹੈ ਸਾਡੇ ਸਾਰਿਆਂ ਤੋਂ ਕਿ ਭਾਈ ਰਾਜੋਆਣਾ ਤੇ ਬਾਕੀ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਏ।
ਮੈਂ ਐਜ਼ ਪ੍ਰੈਜ਼ੀਡੈਂਟ ਅਕਾਲੀ ਦਲ ਵੀ ਤੇ sgpc ਪ੍ਰਧਾਨ ਸਾਹਿਬ ਨੇ ਸਾਰੇ ਸਮੁੱਚੀ ਸਿੱਖ ਕੌਮ ਦੀ ਭਾਵਨਾ ਅਸੀਂ ਪ੍ਰਧਾਨ ਮੰਤਰੀ ਨੂੰ ਅਪੀਲ ਕੀਤੀ ਹੈ ਤੇ ਉਹ- ਉਹ, ਅ, ਜਿਹੜੇ ਆਪਣੇ ਹੋਮ minister ਉਹਨਾਂ ਨੂੰ ਵੀ ਕਿ ਆਹ ਲੋਕਾਂ ਦੀ ਭਾਵਨਾ ਹੈ ਕਿ ਦੇਸ਼ ਦਾ ਕਾਨੂੰਨ ਬੜਾ ਕਲੀਅਰ ਹੈ ਕਿ ਜਿਹਨੇ ਆਪਣੀ ਸਜ਼ਾ ਪੂਰੀ ਕਰ ਲਈ ਹੈ ਉਹਨੂੰ ਤੁਹਾਨੂੰ ਛੱਡਣਾ ਚਾਹੀਦਾ ਹੈ। ਰਾਜੋਆਣਾ ਸਾਹਿਬ ਨੂੰ ਤੁਸੀਂ ਡੈਥ ਸੈਂਟੈਂਸ ਦਿੱਤਾ ਹੈ, ਤੀਹ ਸਾਲ ਹੋ ਗਏ ਕੁਝ ਕੀਤਾ ਨਹੀਂ, ਉਹੀ ਸੁਪਰੀਮ ਕੋਰਟ ਕਹਿ ਰਿਹਾ ਕਿ ਆਹ ਤਾਂ ਕਾਨੂੰਨ ਦੀ ਧੱਜੀਆਂ ਹੈ। ਸੋ ਮੈਂ ਅਪੀਲ ਕਰਦਾ ਹੋਮ minister ਨੂੰ ਤੇ ਖਾਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿ ਉਹਨਾਂ ਨੂੰ ਇਹਦੀ ਜਿਹੜੀ ਡੈਥ ਸੈਂਟੈਂਸ ਨੂੰ ਕੋਈ ਲਿਖ ਦੇਣਾ ਚਾਹੀਦਾ ਅ, ਸੁਪਰੀਮ ਕੋਰਟ ਨੂੰ ਕਿ ਇਹਨੂੰ ਲਾਈਫ ਸੈਂਟੈਂਸ ਕਨਵਰਟ ਕੀਤਾ ਜਾਏ।
ਅਖੀਰ ਵਿੱਚ ਹੁਣ ਦੇਖੋ ਤਰਨਤਾਰਨ ਵਿੱਚ raja warring ਅਤੇ ਪ੍ਰਤਾਪ ਸਿੰਘ ਬਾਜਵਾ ਕੀ ਬੋਲੇ। ਇਹ ਜ਼ਿਮਨੀ ਚੋਣ ਪ੍ਰਤਾਪ ਸਿੰਘ ਬਾਜਵਾ ਲਈ ਪਰਖ ਦੀ ਘੜੀ ਹੈ। ਉਹਨਾਂ ਹੀ ਕਰਨਵੀਰ ਸਿੰਘ ਬੁਰਜ ਨੂੰ congress ਦੀ ਟਿਕਟ ਦਵਾਈ ਹੈ। ਸੁਖਵਿੰਦਰ ਸਿੰਘ ਸੁੱਖ ਸਰਕਾਰੀਆ ਇਸ ਚੋਣ ਦੇ ਇੰਚਾਰਜ ਲਾਏ ਗਏ ਨੇ। ਇਹ ਇੱਕ ਪੰਥਕ ਹਲਕਾ ਹੈ ਜਿੱਥੋਂ ਪੰਥਕ ਧਿਰਾਂ ਵੀ ਮੈਦਾਨ ਵਿੱਚ ਨਿੱਤਰੀਆਂ ਹੋਈਆਂ ਨੇ। ਸੱਤਾਧਾਰੀ aam aadmi party ਨੇ ਅਕਾਲੀ ਦਲ ਵਿੱਚੋਂ ਲਿਆਂਦੇ ਆਗੂ ਨੂੰ ਟਿਕਟ ਦਿੱਤੀ ਹੈ। congress ਆਗੂਆਂ ਨੇ ਅਕਾਲੀ ਦਲ ਉੱਤੇ ਗੈਂਗਸਟਰ ਦੇ ਪਰਿਵਾਰ ਵਿੱਚੋਂ ਉਮੀਦਵਾਰ ਦੇਣ ਦਾ ਵੀ ਦੋਸ਼ ਲਾਇਆ ਹੈ। ਇਸ ਜ਼ਿਮਨੀ ਚੋਣ ਵਿੱਚ ਜੇਕਰ congress ਬਿਹਤਰ ਕਰਕੇ ਨਹੀਂ ਦਿਖਾਉਂਦੀ ਤਾਂ ਇਹ raja warring ਅਤੇ ਪ੍ਰਤਾਪ ਸਿੰਘ ਬਾਜਵਾ ਦੋਹਾਂ ਦੀ ਕੁਰਸੀ ਨੂੰ ਵੀ ਹਿਲਾ ਸਕਦਾ ਹੈ। ਉੱਪਰੋਂ ਕਹਿੰਦੇ ਨਵਜੋਤ ਸਿੰਘ ਸਿੱਧੂ ਵੀ ਤਿਆਰੀ ਖਿੱਚੀ ਬੈਠੇ ਨੇ।
ਮਹਾਰਾਜ ਕਿਰਪਾ ਕਰਨਗੇ ਬਾਬਾ ਬੁੱਢਾ ਸਾਹਿਬ ਕਿ ਤਰਨਤਾਰਨ ਹਲਕੇ ਚੋਂ ਜਿਹੜਾ ਜਿੱਤ ਦਾ ਝੰਡਾ ਹੈ ਉਹ congress ਪਾਰਟੀ ਦਾ ਗੱਡਾਂਗੇ ਔਰ ਇਸ ਇਲੈਕਸ਼ਨ ਤੋਂ ਬਾਅਦ ਇੱਕ ਸੁਨੇਹਾ ਪ- ਪੂਰੇ ਪੰਜਾਬ ਭਰ ਦੇ ਵਿੱਚ ਜਾਏਗਾ ਕਿ congress ਪਾਰਟੀ ਹੀ ਇੱਕ ਐਸੀ ਪਾਰਟੀ ਹੈ ਜਿਹੜੀ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਲਿਆ ਸਕਦੀ ਹੈ। ਔਰ ਜੋ ਅੱਜ ਦੇ ਹਾਲਾਤ ਹਨ, ਫਿਰ ਕਿਸੇ ਦਿਨ ਅਸੀਂ ਲੰਮਾ ਵਿਸਤਾਰ ਪੂਰਵਕ ਤੁਹਾਡੇ ਨਾਲ ਗੱਲਾਂ ਕਰਾਂਗੇ। ਅਸੀਂ ਕਰਨ ਬੁਰਜ, ਜਿਹੜੇ ਕਿ ਪਰਿਵਾਰ ਦਾ ਪਿਛੋਕੜ ਤਰਨ ਤਾਰਨ ਦਾ ਹੈ ਔਰ ਤਰਨ ਤਾਰਨ ਦੇ ਲੋਕ ਜਾਣਦੇ ਹੈ, ਇੱਥੋਂ ਦੇ ਰਹਿਣ ਵਾਲੇ ਹੈ, ਇੱਥੋਂ ਦੇ ਜੰਪਲ ਹੈ, ਸੋ ਅਸੀਂ ਉਹ ਉਮੀਦਵਾਰ ਦਿੱਤਾ ਹੈ। ਔਰ ਜਿਹੜਾ ਸਾਡਾ ਉਮੀਦਵਾਰ ਹੈ, ਮੈਨੂੰ ਲੱਗਦਾ ਅਗਰ ਦੂਜਿਆਂ ਸਾਰੇ ਉਮੀਦਵਾਰਾਂ ਨਾਲ ਤੁਸੀਂ ਨਜ਼ਰ ਮਾਰ ਲਓਗੇ ਤੇ ਸਾਡਾ ਉਮੀਦਵਾਰ ਜਿਹੜਾ ਹੈਗਾ ਉਹ ਵਧੀਆ ਉਮੀਦਵਾਰ ਹੈ, ਜਿਹਨੂੰ ਕਿ ਅੱਜ ਦੇ ਲੋਕ ਪਸੰਦ ਕਰਨਗੇ ਵੋਟ ਪਾਉਣ। ਦੂਜੇ ਪਾਸੇ aam aadmi party ਦਾ ਉਮੀਦਵਾਰ ਹੈ, ਉਹ ਪਹਿਲਾਂ ਅਕਾਲੀ ਦਲ ਸੀ, ਹੁਣ aam aadmi party 'ਚ ਹੈ ਔਰ ਜੋ ਉਹਦੇ ਕਾਰਨਾਮੇ ਜੋ ਉਹਦੇ ਹਿਸਾਬ ਕਿਤਾਬ ਹੈ, ਉਹ ਇਸ ਇਲਾਕੇ ਦੇ ਲੋਕਾਂ ਨੇ ਉਹਨੂੰ ਤਿੰਨ ਵਾਰ ਦੇਖਿਆ। ਹੁਣ ਤਾਂ ਇੱਕ ਸਾਲ ਹੀ ਰਹਿ ਗਿਆ ਸਰਕਾਰ ਦਾ ਕੇਵਲ। ਇੱਕ ਤਾਂ ਉਹ ਉਮੀਦਵਾਰ, ਦੂਸਰਾ ਉਮੀਦਵਾਰ ਅੱਜ ਦੀ ਜਿਹੜੀ ਤਰਾਸਦੀ ਹੈ ਅਕਾਲੀ ਦਲ ਦਾ ਉਮੀਦਵਾਰ, ਉਹ ਉਹ ਉਮੀਦਵਾਰ ਹੈ, ਅਕਾਲੀ ਦਲ ਨੂੰ ਉਮੀਦਵਾਰ ਨਹੀਂ ਮਿਲਿਆ ਤਾਂ ਉਹਨੂੰ ਉਹਨਾਂ ਨੂੰ ਗੈਂਗਸਟਰ ਦੇ ਪਰਿਵਾਰ ਦਾ ਸਹਾਰਾ ਲੈਣਾ ਪਿਆ। ਮੈਂ ਤਾਂ ਅੱਜ ਇਸ ਮੰਚ ਤੋਂ ਇਹ ਵੀ ਸੁਨੇਹਾ ਦੇਣਾ ਚਾਹੁੰਦਾ ਕਿ ਇਹ ਰਾਜਨੀਤਿਕ ਪਾਰਟੀਆਂ ਫੈਸਲਾ ਕਰ ਲੈਣ ਕਿ ਅਗਲਾ ਪੰਜਾਬ ਅਸੀਂ ਕਿਹੋ ਜਿਹਾ ਬਣਾਉਣਾ ਹੈ।
ਅਨਫੋਰਚੂਨਟਲੀ, ਬਦਕਿਸਮਤੀ ਦੇ ਨਾਲ ਇੱਥੇ ਅੱਜ ਸਾਰਿਆਂ ਨੂੰ ਵੱਡਾ ਮੈਂ ਸਮਝਦਾ ਅੱਜ ਤਰਨਤਾਰਨ ਜਿਹੜਾ ਇਹ ਟ੍ਰੈਂਡ ਸੈਟਰ ਹੋਏਗਾ ਪੰਜਾਬ ਕਿ ਅਸੀਂ ਕਿਸ ਕਿਸਮ ਦੀ ਰਾਜਨੀਤੀ ਅਗਲੇ ਸਾਲਾਂ ਦੇ ਵਿੱਚ ਪੰਜਾਬ ਚਾਹੁੰਦੇ। ਕੁਝ ਉਹ ਤਾਕਤਾਂ ਨੇ ਜਿਹੜੀਆਂ ਉਸੇ ਏਜੰਡੇ ਤੇ ਚੱਲੀਆਂ ਜਿੱਥੇ ਪੰਦਰਾਂ ਸਾਲ ਸੰਤਾਪ ਪੰਜਾਬ ਨੇ ਭੋਗਿਆ। ਪੈਂਤੀ ਹਜ਼ਾਰ ਤੋਂ ਵੱਧ ਪੰਜਾਬੀ ਸ਼ਹੀਦ ਹੋਇਆ, ਕਿਸੇ ਦੇ ਹੋਰ ਹੱਥੋਂ ਨਹੀਂ, ਪੈਂਤੀ ਹਜ਼ਾਰ ਪੰਜਾਬੀਆਂ ਨੂੰ ਪੰਜਾਬੀਆਂ ਦੇ ਹੱਥੋਂ ਸ਼ਹੀਦ ਕਰਵਾਇਆ। ਇਹ ਸਟੇਜ ਉੱਤੇ ਬਹੁਤ ਸਾਰੇ ਉਹ ਪਰਿਵਾਰ ਅੱਜ ਤਸ਼ਰੀਫ ਫਰਮਾ ਨੇ ਜਿਨ੍ਹਾਂ ਨੇ ਆਪਣੇ ਪਰਿਵਾਰ ਦੇ ਜੀ ਸ਼ਹੀਦ ਕਰਵਾਏ। ਮੈਂ ਉਹਨਾਂ ਦੇ ਨਾਂ ਇੱਥੇ ਨਹੀਂ ਲੈਣਾ ਚਾਹੁੰਦਾ, ਤੁਸੀਂ ਬਹੁਤ ਚੰਗੀ ਤਰ੍ਹਾਂ ਵੇਖ ਸਕਦੇ। ਉਹ ਤਾਕਤਾਂ ਜਿਹੜੀਆਂ ਪੰਜਾਬ ਨੂੰ ਹਿੰਦੁਸਤਾਨ ਤੋਂ ਵੱਖ ਕਰਨਾ ਚਾਹੁੰਦੀਆਂ ਨੇ ਤੇ ਕੁਝ ਇਹੋ ਜਿਹੀਆਂ ਫੋਰਸਸ ਨੇ ਦੇਸ਼ 'ਚ ਬੈਠੀਆਂ ਜਿਹੜੀ ਉਹਨਾਂ ਦੀ ਮਦਦ ਵੀ ਕਰ। ਪਹਿਲੇ ਤੇ ਤਰਨਤਾਰਨ ਦੇ ਲੋਕਾਂ ਨੇ, ਬੜੇ ਸੂਝਵਾਨ ਵੋਟਰਾਂ ਨੇ ਫੈਸਲਾ ਕਰਨਾ ਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਜਿਹੜਾ ਇਸ ਮਹਾਨ ਦੇਸ਼ ਦਾ ਹਿੱਸਾ ਰਹੇ। ਦੂਸਰੀ ਗੱਲ ਜਿਹਦੀ ਗੱਲ ਪ੍ਰਧਾਨ ਜੀ ਨੇ ਜ਼ਿਕਰ ਕੀਤਾ, ਮੈਂ ਹੁਣੇ ਦੱਸਣਾ ਚਾਹੁੰਦਾ, ਕੱਲ ਰਾਤ ਬਟਾਲੇ ਸ਼ਹਿਰ 'ਚ ਜਿਹੜਾ ਬਿਲਕੁਲ ਨੇੜੇ ਹੈ, ਦੀਵਾਲੀ ਤੋਂ ਪਹਿਲੇ ਦੋ ਲੋਕਾਂ ਨੇ ਆ ਕੇ ਅੰਨ੍ਹੇਵਾਹ ਗੋਲੀ ਚਲਾਈ। ਇਹ ਸੀਨ ਅਸੀਂ ਸਾਰੇ ਪੰਜਾਬ 'ਚ, ਕਿਉਂਕਿ ਤੁਹਾਡਾ ਦਾਸ ਜਿਹੜਾ ਇਹ ਵੀ ਇੱਕ ਪ੍ਰਭਾਵਿਤ ਹੈ ਇਸ ਪੰਦਰਾਂ ਸਾਲ ਦੀ ਉਹ ਜਿਹੜੀ ਮੂਵਮੈਂਟ ਸੀ। ਕੱਲ ਦੋ ਆਦਮੀ ਮਾਰ ਦਿੱਤੇ ਗਏ, ਪੱਚੀ ਗੋਲੀਆਂ ਚਲਾਈਆਂ ਗਈਆਂ, ਛੇ ਬੰਦੇ ਫੱਟੜ ਕਰ ਦਿੱਤੇ ਗਏ ਨੇ ਜਿਨ੍ਹਾਂ ਨੂੰ ਗੋਲੀਆਂ ਵੱਜੀਆਂ, ਛੇ ਛੇ ਗੋਲੀਆਂ ਇੱਕ ਬੰਦੇ ਨੂੰ ਮਾਰੀਆਂ ਗਈਆਂ। ਸਾਰਾ ਬਟਾਲਾ ਅੱਜ ਬੰਦ ਹੈ। ਉਹ ਦਿਨ ਦੂਰ ਨਹੀਂ ਮੇਰੇ ਵੀਰੋ, ਮੇਰੀ ਗੱਲ ਸੁਣੋ, ਜਿੱਦਣ ਤਰਨਤਾਰਨ ਵੀ ਬੰਦ ਹੋਏਗਾ। ਇਹ ਫੈਸਲਾ ਹੁਣ ਤਰਨਤਾਰਨ ਦੇ ਲੋਕਾਂ ਨੇ ਲੈਣਾ। ਮੈਂ ਤਰਨਤਾਰਨ ਦੇ ਵਿੱਚ ਅਮਨ ਪਸੰਦ ਲੋਕਾਂ ਨੂੰ, ਜਿਹੜੇ ਪਿੰਡਾਂ ਵਿੱਚ ਬੈਠੇ ਨੇ, ਜਿਹੜੇ ਸ਼ਹਿਰ ਵਿੱਚ ਬੈਠੇ ਨੇ, ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ, ਕਿਸ ਕਿਸਮ ਦਾ ਪੰਜਾਬ ਅਸੀਂ ਚਾਹੁੰਦੇ ਹਾਂ? ਕੀ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਲੋਕ ਸਾਡੇ ਤੋਂ ਫਿਰੌਤੀਆਂ ਲੈਂਦੇ ਨੇ, ਸਾਡੇ ਪਰਿਵਾਰਾਂ ਤੋਂ ਫਿਰੌਤੀਆਂ ਲੈਂਦੇ ਨੇ, ਕੀ ਉਸ ਕਿਸਮ ਦਾ ਰਾਜ ਉਸ ਪਾਰਟੀ ਨੂੰ? ਮੈਨੂੰ ਅਫਸੋਸ ਹੈ, ਇੱਕ ਪਾਰਟੀ ਜਿਹੜਾ ਬੜਾ ਵੱਡਾ ਪਿਛੋਕੜ ਹੈ, ਉਹਨਾਂ ਨੇ ਇਸ ਕਿਸਮ ਦੇ ਕੈਂਡੀਡੇਟ ਚੁਣੇ ਨੇ। ਤੋ ਇਹ ਇੱਕ ਅੱਜ ਟ੍ਰੇਲਰ ਹੈ ਆਂਦੇ ਸਾਲਾਂ ਦਾ। ਤਰਨਤਾਰਨ ਦੀ ਜ਼ਿਮਨੀ ਚੋਣ ਆਉਣ ਵਾਲਾ ਫਿਊਚਰ ਪੰਜਾਬ ਦਾ ਤੈਅ ਕਰੇ।